ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ। ਲਓ ਜੀ, ਝਾੜੂ ਪੋਚਾ ਲਾ ਤਾ, ਕੰਮ ਨਿਬੇੜ ਤਾ ਆਪਾਂ, ਕਰਤੀਆਂ ਸਫਾਈਆਂ। ਇੱਧਰ ਵੀ ਦਾਲੇ ਲੈਣ ਵਾਲੇ ਕੱਪੜੇ ਕੁੱਪੜੇ ਚੱਕ ਤੇ, ਕੰਮ ਨਿਬੜ ਗਿਆ ਆਪਣਾ। ਤੇ ਕੰਮ ਨਿਬੇੜ ਕੇ ਹੁਣ ਫੇਰ ਆਪਾਂ ਦੇਖਦੀ ਹਾਂ, ਅੱਜ ਕੱਪੜੇ ਧੋਣੀ ਆ, ਕੱਪੜੇ ਧੋਣ ਦੀ ਸਲਾਹ ਕਰਦੀ ਹਾਂ ਹੁਣ। ਤੇ ਲਓ ਜੀ, ਹੁਣ ਲਓ ਜੀ, ਸ਼ਾਮ ਨੂੰ ਧੋ ਤੇ ਕੱਪੜੇ ਆਪਾਂ, ਚਿੱਟੇ ਪੱਗਾਂ ਧੋਤੀਆਂ। ਹਵਾ ਬੜੀ ਚੱਲਦੀ ਆ। ਇੱਕ ਤਾਂ ਹੁਣ 2-3 ਦਿਨ ਦੀ ਠੰਡ ਵੀ ਬੜੀ ਹੋ ਗਈ ਆ। ਹੁਣ ਦੇਖਦੀ ਆ ਦੂਜੇ। ਲਓ ਜੀ, ਘਿਓ ਗਰਮ ਕਰ ਲਿਆ ਤੇ ਇਹਦੇ ਚ ਪਾ ਲਿਆ ਜੀਰਾ। ਜੀਰਾ ਪਾ ਕੇ ਇੱਧਰ ਕਰ ਲਿਆ ਪਿਆਜ਼, ਅਦਰਕ, ਸਮਾਨ ਸਾਰਾ ਰਗੜ ਲਿਆ। ਹੁਣ ਪਾ ਦਈਏ ਇਹਦੇ ਵਿੱਚ। ਹੋਊਗਾ ਖੜਕਾ, ਮੈਂ ਬੰਦ ਕਰ ਲੈਣੀ ਆ ਪਹਿਲਾਂ, ਫਿਰ ਰੌਲਾ ਬੜਾ ਪੈਂਦਾ, ਫਿਰ ਸੁਣਦਾ ਨਹੀਂ ਆਵਾਜ਼, ਜੇ ਸਿੱਟਦੀਆਂ ਸ਼ੁਰੂ ਕਰਦੀਆਂ। ਹੋ ਗਿਆ ਰੌਲਾ ਗੋਲਾ, ਭੁੰਨਾ ਸਮਾਨ। ਲਓ ਜੀ, ਮਿਕਸ ਕਰਦਾ, ਮਿਕਸ ਕਰਕੇ ਇੰਨੇ ਭੁੱਜੂ। ਸਮਾਨ ਸਾਰਾ ਵਿੱਚੇ ਪਾਤਾ ਹੁਣ। ਪਹਿਲਾਂ ਮੈਂ ਅੱਜ ਨਵੇਂ ਤਰੀਕੇ ਨਾਲ ਬਣਾਉਣੀ ਆ ਦਾਲ। ਲਓ ਜੀ, ਹੁਣ ਪਾਤੀ ਹਲਦੀ ਤੇ ਪਾਤਾ ਨੂਣ। ਭੱਜ ਗਈ ਲਾਈਟ। ਮੈਂ ਢੱਕ ਦੇਣੀ, ਇੱਧਰ ਰੱਖ ਦੇਣੀ ਇਹਨੇ ਗੈਸ ਤੇ। ਲਓ ਜੀ, ਤੜਕਾ ਭੁੰਨ ਗਿਆ, ਭੁੱਜ ਗਿਆ ਵਧੀਆ। ਮੈਂ ਇੱਧਰ ਧਰ ਲਿਆ, ਲਾਈਟ ਭੱਜ ਗਈ। ਤੜਕਾ ਲਗਾ ਤਾ ਹੁਣ ਮੈਂ। ਹੁਣ ਇਹਦੇ 'ਚ ਪਾ ਦੇਣੀ ਆ ਦਾਲ ਵੀ ਮੈਂ ਧਰ ਕੇ ਰੱਖਤੀ ਸੀਗੀ ਭਿਉਂ ਕੇ ਸਵੇਰ ਦੀ, ਤੇ ਮੂੰਗੀ ਦੀ, ਛੋਲਿਆਂ ਦੀ ਮਿੱਸੀ ਬਣਾਉਣੀ ਆ। ਹੁਣ ਇਹਦੇ 'ਚ ਪਾ ਦੇਣੀ ਆ ਅੱਜ ਐਵੇਂ ਦਾਲ ਪਾ ਕੇ, ਮਿਲਾ ਕੇ ਫੇਰ ਲਾਉਣੀ ਆ। ਪਾਣੀ ਪਾ ਦਾਂ ਮੈਂ ਨਾਲੇ ਥੋੜ੍ਹਾ ਜਿਹਾ ਘੋਲ ਕੇ। ਤੇ ਲਓ ਜੀ, ਹੋਰ ਪਾਣੀ ਪਾਉਣੀ ਆ ਥੋੜ੍ਹਾ ਜਿਹਾ, ਫਿਰ ਲਾ ਦੂੰ ਢੱਕਣ। ਮਿਕਸ ਕਰਤੀ, ਫਿਰ ਰਿੱਝੂਗੀ ਵੀ ਹਲੇ। ਇੱਕ ਜੱਗ ਪਾਣੀ ਦਾ ਹੋਰ ਪਾ ਦਾਂ ਤੇ ਰਿੱਝੀ ਜਾਊਗੀ, ਫਿਰ ਆਪਾਂ ਚੱਲਾਂਗੇ ਮੱਝਾਂ ਤੋਂ। ਤੇ ਇੱਧਰ ਦਾਲ ਰਿੱਝੀ ਜਾਊਗੀ ਆਪਣੀ। ਤੇ ਲਓ ਜੀ, ਪਾ ਤਾ, ਹੁਣ ਢੱਕਣ ਲਗਾ ਦਈਏ ਆਪਾਂ। ਢੱਕਣ ਲਗਾ ਕੇ ਰੱਖ ਦਈਏ। ਘੁਮਾ ਲਾਂ ਇੱਧਰ ਨੂੰ, ਠੀਕ ਨਹੀਂ ਹੈਗਾ। ਹੁਣ ਢੱਕਣ ਲਗਾ ਦਾਂ, ਢੱਕਣ ਲਗਾ ਕੇ ਬੰਦ ਕਰਦਾਂ ਇਹਨੂੰ।
ਵਾਹਿਗੁਰੂ ਜੀ, ਲਓ ਜੀ, ਤੜਕਾ ਲਗਾਤਾ, ਦਾਲ ਆਪਣੀ ਵਧੀਆ ਬਣ ਗਈ। ਥੋੜ੍ਹੀ ਜਿਹੀ ਦੇਖ ਲਈ ਮੈਂ ਟੈਸਟ ਕਰਕੇ, ਵਧੀਆ ਬਣ ਗਈ, ਬਹੁਤ ਵਧੀਆ। ਤੜਕਾ ਲਗਾ ਕੇ ਅੱਜ ਮੈਂ ਪਹਿਲਾਂ ਫਿਰ ਦਾਲ ਪਾਤੀ ਸੀਗੀ। ਤੇ ਲਓ ਜੀ, ਦਾਲ ਬਣੀ ਵਧੀਆ ਬਣ ਗਈ। ਹੁਣ ਰੋਟੀਆਂ ਥੱਪ ਦਈਏ ਤੇ ਫੇਰ ਦੇਖਦੇ ਹਾਂ। ਲਓ ਜੀ, ਦਾਲ ਬਣ ਗਈ। ਤੇ ਦਾਲ ਬਣਾ ਲਈ, ਤੜਕਾ ਲਾਤਾ, ਹੁਣ ਲਾ ਦਈਏ ਆਪਾਂ ਰੋਟੀਆਂ। ਪੰਜ ਚਾਰ ਜਿਹੜੀਆਂ ਲਾਉਣੀਆਂ ਨੇ, ਲਾ ਕੇ ਕੰਮ ਨਿਬੇੜਦਾ ਮੈਂ। ਤੇ ਕੱਪੜੇ ਥੋੜ੍ਹੇ ਹੀ ਧੋਤੇ ਨੇ ਚਿੱਟੇ ਚਿੱਟੇ, ਤੇ ਪੱਗਾਂ ਧੋਤੀਆਂ ਨੇ, ਬਾਕੀ ਦੇਖਦੀ ਹਾਂ ਸਵੇਰੇ ਧੋਊਂਗੀ। ਤੇ ਹੁਣ ਪਹਿਲਾਂ ਰੋਟੀ ਦਾ ਕੰਮ ਨਿਬੇੜਦਾ ਮੈਂ। ਤੇ ਵਾਹਿਗੁਰੂ ਜੀ, ਇੰਨੇ ਮੈਂ ਰੋਟੀ ਲਾ ਦੇਣੀ, ਇੰਨੇ ਦੁੱਧ ਪਾਉਣ ਗਏ ਨੇ। ਤੇ ਫਿਰ ਕੇਨੀਆਂ ਕੁੰਨੀਆਂ ਮਾਂਜ ਕੇ ਫਿਰ ਜਾਵਾਂਗੇ, ਹੈ ਨਾ। ਤੇ ਅੱਜ ਦਾ ਦਿਨ ਇਹ ਆ, ਚਲੋ। ਤੇ ਫਿਰ ਤਾਂ ਕੰਮ ਤਾਂ ਰੋਜ਼ ਹੀ ਹੋਈ ਜਾਂਦੇ ਨੇ, ਘਰੇ ਹੀ ਰਹਿਣਾ ਸਾਰਾ ਦਿਨ। ਤੇ ਅੱਜ ਆਪਾਂ ਹੁਣ, ਅੱਜ ਦਾ ਦਿਨ ਆ, ਕੱਪੜੇ ਫਿਰ ਚਿੱਟੇ ਧੋ ਤੇ ਸੁਕਾ ਲਏ, ਪੱਗਾਂ ਸੁੱਕਣੀਆਂ ਪਾਤੀਆਂ ਸੀਗੀਆਂ। ਬਾਕੀ ਫਿਰ ਸਵੇਰੇ ਧੋ ਦੂੰਗੀ ਮੈਂ ਜਿਹੜੇ ਰਹਿ ਗਏ। ਤੇ ਹੁਣ ਕੰਮ ਨਿਬੇੜਤਾ ਸਾਜਰੇ ਸਾਜਰੇ ਕੰਮ ਨਿਬੇੜ ਕੇ ਚੱਲੀਏ ਆਪਾਂ। ਤੇ ਵਾਹਿਗੁਰੂ ਜੀ ਕਿਰਪਾ ਕਰਨ, ਵਾਹਿਗੁਰੂ ਮਿਹਰ ਕਰਨ ਜੀ। ਤੇ ਲਓ ਜੀ, ਰੋਟੀਆਂ ਲਾ ਦਈਏ, ਪਹਿਲਾਂ ਕੰਮ ਨਿਬੇੜ ਦਈਏ ਆਪਾਂ। ਤੇ ਲਓ ਜੀ, ਚਲੋ ਜੀ, ਉੱਪਰੇ ਰਾੜ ਦੇਣੀ, ਉੱਪਰੇ ਸੇਕ ਦੇਣੀ ਰੋਟੀਆਂ। ਤੇ ਲਾ ਦੇਣੀ, ਹੱਥ ਮੱਚਦਾ ਏ ਤੱਤੇ ਨਾਲ, ਚੋਪੜ ਦੇਣੀ ਅੱਜ ਤਾਂ ਮੈਂ। ਤੇ ਬੇਟਾ ਹਲੇ ਆਇਆ ਨਹੀਂ ਹੈਗਾ, ਅੱਜ ਕਹਿੰਦੇ ਸੀ ਅਸੀਂ ਸਾਜਰੇ ਚਲੇ ਜਾਵਾਂਗੇ, ਪਰ ਬੇਟਾ ਨਹੀਂ ਆਇਆ। ਹੁਣ ਚਲੋ ਰੋਟੀ ਲਾਤੀ, ਕੰਮ ਨਿਬੇੜਤਾ, ਫਿਰ ਦੇਖਦੀ ਹਾਂ ਕੀ ਬਣਦਾ, ਹੈ ਨਾ। ਤੇ ਕੀ ਕੰਮਕਾਰ ਬਣਦਾ, ਕੀ ਨਾ। ਚੱਲਦੇ ਹਾਂ ਫਿਰ। ਤੇ ਫਿਰ ਮਿਲਦੇ ਹਾਂ, ਕਿੱਥੇ ਚੱਲਦੇ ਹਾਂ ਆਪਾਂ, ਕੰਮ ਨਿਬੇੜ ਕੇ ਫਟਾਫਟ ਦੱਸਦੇ ਹਾਂ ਤੁਹਾਨੂੰ। ਪਹਿਲਾਂ ਕੰਮ ਨਿਬੇੜ ਲਈਏ ਰੋਟੀ ਟੁੱਕ ਦਾ। ਚਲੋ ਜੀ, ਨਿਬੜ ਗਿਆ, ਰੋਟੀਆਂ ਰੱਖ ਕੇ ਉੱਧਰ ਡੱਬੇ 'ਚ, ਹੁਣ ਚੱਲੀਏ ਆਪਾਂ।
ਸੱਸ ਨੂੰਹ ਸਕੂਟਰ ਲਈ ਜਾ ਰਹੀ ਤੇ ਨਹਿਰ ਚ ਗੇਰਤੀਆਂ। ਹੈਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਪਤਾ ਲੱਗਿਆ ਕਿ ਸੱਤਵੇਂ ਪਾਤਸ਼ਾਹ ਵੇਲੇ ਬਣਿਆ ਹੋਇਆ ਮਸੰਦ ਭਾਈ ਫੇਰੂ ਮੁੜ ਕੇ ਆਇਆ ਹੀ ਨਹੀਂ ਕਦੇ। ਨਾ ਕਦੇ ਉਹਨੇ ਦਸਵੰਧ ਦੀ ਮਾਇਆ ਭੇਜੀ, ਨਾ ਕਦੇ ਹਿਸਾਬ ਕਿਤਾਬ ਦਿੱਤਾ। ਕਲਗੀਧਰ ਪਾਤਸ਼ਾਹ ਜੀ ਦੇ ਸਾਹਮਣੇ ਗੁਰਸਿੱਖਾਂ ਨੇ ਜਦੋਂ ਇਹ ਬਾਤ ਰੱਖੀ, ਇਤਿਹਾਸ ਜ਼ਿਕਰ ਹੁੰਦਾ ਹੈ। ਚਾਰ ਸਿੰਘ ਦੇ ਕੇ ਆਖਿਆ ਕਿ
ਬੇਟੇ ਨੇ ਰੋਟੀ ਖਾ ਲਈ, ਹੁਣ ਇਹਨੂੰ ਢੱਕਦਾ ਮੈਂ, ਕੜਸੀ ਕੱਢਦਾ ਤੇ ਇਹਨੂੰ ਢੱਕ ਦਨੀ ਆ, ਪੌਣੀ ਨਾਲ ਬੰਨ੍ਹ ਦੇਣੀ ਆ ਤੇ ਸਵੇਰੇ ਗਰਮ ਕਰ ਲਾਂਗੇ, ਕਿਤੇ ਵਿੱਚ ਰਾਤ ਨੂੰ ਕੁਛ ਵੜ ਨਾ ਜਾਵੇ, ਹਨਾ। ਤੇ ਅਸੀਂ ਚਲੇ ਗਏ ਸੀਗੇ ਤੇ ਬੇਟੇ ਨੇ ਰੋਟੀ ਖਾਧੀ, ਆਇਆ ਲੇਟ ਏ, ਇੰਨਾ ਚਿਰ ਉਡੀਕੀ ਗਏ, ਬਹੁਤ ਲੇਟ ਹੋ ਗਏ, ਹਨੇਰਾ ਹੀ ਹੋ ਗਿਆ ਅੱਜ ਤਾਂ ਅੱਗੇ ਨਾਲੋਂ। ਚਲੋ ਫਿਰ ਹੁਣ ਇਹਨੂੰ ਕੱਢ ਕੇ ਰੱਖ ਦਨੀ ਆ ਕੜਸੀ ਹਿਲਾ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ।